184 ਨੰਬਰ ਐਫ ਆਈ ਆਰ ਐਨਟੀਫ ਥਾਣੇ ਦੇ ਵਿੱਚ ਦਰਜ ਹੋਈ ਇਹਦੇ ਵਿੱਚ 1 ਕਿਲੋ ਦੇ ਕਰੀਬ ਜਿਹੜੀ 800 ਕੁਸ਼ ਗ੍ਰਾਮ ਚੜੀ ਰਿਕਵਰੀ ਹੋਈ ਹਰਵੰਦੀ ਤੇ ਇਹਦੇ ਵਿੱਚ 6-7 ਜਿਹੜੇ ਅਕਿਊਜ਼ ਅਸੀਂ ਪੜੇ ਇਹਦੇ ਲਿੰਕ ਜੇਲ੍ਹ 'ਚ ਵੀ ਸੀਗੇ ਜੇਲ੍ਹ ਤੋਂ ਬਾਅਦ ਫਿਰ ਪਾਕਿਸਤਾਨ ਨਾਲ ਲਿੰਕ ਸੀਗੇ ਇਹਨਾਂ ਦੇ ਤੇ ਉਹ ਅਸੀਂ ਤਫਤੀਸ਼ ਕਰਦੇ ਕਰਦੇ ਜਦੋਂ ਮੌਕੇ ਤੋਂ ਪਹਿਲੀ ਰੇਟ ਸੀਗੀ ਸਾਡੀ ਉਹਦੇ ਵਿੱਚੋਂ ਇੱਕ ਸਕੌਂਡਰ ਹੋ ਗਿਆ ਸਨੀ ਉਹਦੀ ਅਸੀਂ ਕੱਢਦੇ ਕੱਢਦੇ ਲੋਕੇਸ਼ਨ ਲੈ ਕੇ ਤੇ ਇੱਥੇ ਆਏ ਸੀਗੇ ਇਹ ਜਿਹੜੇ ਘਰ ਚ ਬੈਠੇ ਸੀਗੇ ਇਹ ਵੀ ਅੱਗੇ ਉਹ ਦੱਸਦੇ ਇਹਨਾਂ ਦੇ ਨਾਲ ਇਹ ਵੀ ਕ੍ਰਿਮਿਨਲ ਬੈਕਗ੍ਰਾਉਂਡ ਦੇ ਬੰਦੇ ਆ ਆ ਕੁਰਸੀਆਂ ਖਾਨ ਮੁਹੰਮਦ ਪਿੰਡ 'ਚ ਖੜੇ ਆ थाना ਸਿਦਵਾ ਵੇਟ ਦੇ ਏਰੀਆ 'ਚ ਇੱਥੇ ਅੱਜ ਸਵੇਰੇ ਗਰੀਬ 6:00 ਵਜੇ ਸਾਡੀ ਐਨਟੀਐਫ ਜਿਹੜੀ ਜਲੰਧਰ ਰੇਂਜ ਦੀ ਟੀਮ ਹੈ ਉਹ ਇੱਕ ਪਰਚਾ ਦਰਜ ਹੋਇਆ ਹੋਇਆ ਹੈ ਉਹਦੇ ਵਿੱਚ ਤਫਤੀਸ਼ ਦੇ ਦੌਰਾਨ ਇੱਕ ਬੰਦਾ ਫਿਗਰ ਆਊਟ ਹੋਇਆ ਸੀ ਉਹਦੀ ਭਾਲ ਦੇ ਵਿੱਚ ਅੱਜ ਇਸ ਪਿੰਡ ਆਏ ਸੀਗੇ ਉਤੇ ਜਦੋਂ ਪੁਲਿਸ ਪਾਰਟੀ ਨੇ ਰੇਡ ਕੀਤੀ ਤਾਂ ਇਮੀਡੀਏਟਲੀ ਇੱਥੇ ਚਾਰ ਬੰਦੇ ਫਿਕਰ ਆਊਟ ਹੋਏ ਨੇ ਜਿਹੜੇ ਚਾਰ ਇੱਥੇ ਸੀਗੇ ਉਹਦੇ ਵਿੱਚੋਂ ਸਾਰੇ ਹੀ ਪੁਲਿਸ ਪਾਰਟੀ ਨੂੰ ਦੇਖ ਕੇ ਉਹਨਾਂ ਨੇ ਫਾਇਰ ਕੀਤਾ ਤੇ ਨਾਲ ਆ ਜਿਹੜਾ ਤੁਸੀਂ ਦੇਖ ਰਹੇ ਹੋ ਜਿਵੇਂ ਅੱਗੇ ਉਹ ਪੁਲਿਸ ਪਾਰਟੀ ਆਈ ਤੇ ਪਿੱਛੇ ਉਹ ਕਿਹਨੇ ਨੇ ਐਗਜ਼ਿਟ ਰੂਟ ਰੱਖਿਆ ਹੋਇਆ ਇੱਥੋਂ ਭੱਜੇ ਤੇ ਮੁੜ ਕੇ ਫਿਰ ਜਦੋਂ ਫਾਇਰ ਹੋਇਆ ਪੁਲਿਸ ਪਾਰਟੀ ਤੇ ਤਾਂ ਜਵਾਬੀ ਫਾਇਰ ਚ ਜਿਹੜਾ ਪੁਲਿਸ ਵੱਲੋਂ ਵੀ ਆਪਣੇ ਬਚਾਰ ਦੇ ਵਿੱਚ ਫਾਇਰ ਕੀਤਾ ਗਿਆ ਤੇ ਇਹਦੇ ਵਿੱਚ ਇੱਕ ਦਵਿੰਦਰ ਨਾਮ ਦਾ ਬੰਦਾ ਜਿਹੜਾ ਉਹ ਇੰਜਰ ਹੋਇਆ ਉਹਨੂੰ ਇਮੀਡੀਏਟਲੀ ਡੀਐਮਸੀ ਹਸਪਤਾਲ ਲੈ ਗਏ ਆ ਹਲੇ ਸਟੇਬਲ ਹੈ ਤੇ ਉਹਦਾ ਇਲਾਜ ਅੱਗੇ ਚੱਲ ਰਿਹਾ ਹੈ ਤੇ ਜਿਹੜਾ ਬੰਦੇ ਦੇ ਪਿੱਛੇ ਆਏ ਸੀਗੇ ਉਹਦਾ ਨਾਮ ਸਨੀ ਸਿੰਘ ਹੈ ਉਹ ਇੱਥੋਂ ਸਕੌਂਡ ਕਰ ਗਿਆ ਭੱਜ ਗਿਆ ਤੇ ਉਹਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਸਾਨੂੰ ਉਮੀਦ ਹੈ ਵੀ ਆਪਾਂ ਉਹਨੂੰ ਜਲਦੀ ਕਾਬੂ ਕਰਕੇ ਜਿਹੜੀ ਏਐਨਟੀਐਫ ਚ ਐਨਡੀਪੀਆ ਦਾ ਪਰਚਾ ਦਰਜ ਹੈ ਉਹਦੀ ਤਫ਼ਤੀਸ਼ ਅੱਗੇ ਜਾ ਕੇ ਲੈ ਕੇ ਜਾਵਾਂਗੇ ਤੇ ਇਸ ਤੋਂ ਇਲਾਵਾ ਇੱਥੋਂ ਜਿਹੜੇ ਇਸ ਘਰ ਦਾ ਓਨਰ ਹੈ ਕੁਲਦੀਪ ਕੀਪਾ ਉਹ ਵੀ ਨਾਲ ਸੀਗਾ ਤੇ ਇੱਕ ਅਣਪਛਾਤਾ ਬੰਦਾ ਸੀ ਸਰੇ ਚਾਰੋਂ ਬੰਦਿਆਂ ਫਾਇਰ ਕੀਤਾ ਤੇ ਨਾਲ ਮੁੜ ਕੇ ਫੇਰ ਜਵਾਬੀ ਕਾਰਵਾਈ ਚ ਇੱਕ ਇਨਸੀਡੈਂਟ ਹੋਇਆ ਅੱਜ ਸਵੇਰੇ। ਬਾਕੀ ਤੁਹਾਨੂੰ ਜਿਹੜਾ ਪਰਚੇ ਬਾਰੇ AIG ਸਾਡੇ ਸਾਡੇ ਹੈਗੇ ਨੇ ਬਰੀਫ ਕਰ ਦਿੰਦੇ ਆ।